ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ gyani raghbir singh ਨੂੰ ਅਪੀਲ ਹੈ ਕਿ ਉਹ ਬਾਦਲਕਿਆਂ ਨੂੰ ਅਕਾਲ ਤਖਤ ਤੇ ਦੁਬਾਰਾ ਤਲਬ ਕਰਕੇ ਦੋ ਦਸੰਬਰ ਵਾਲੇ ਫੈਸਲੇ ਪੂਰੀ ਤਰ੍ਹਾਂ ਲਾਗੂ ਕਰਵਾਉਣ। ਜੇ ਬਾਦਲ ਦਲ ਨਹੀਂ ਮੰਨਦਾ ਤਾਂ ਇਹਨਾਂ ਨੂੰ ਖਾਲਸਾ ਪੰਥ ਵਿੱਚੋਂ ਛੇਕ ਦੇਣ। ਜੇਕਰ ਜਥੇਦਾਰ ਅਜਿਹਾ ਨਹੀਂ ਕਰ ਸਕਦੇ ਤਾਂ ਫਿਰ ਉਹ ਖੁਦ ਹੀ ਅਸਤੀਫੇ ਦੇ ਕੇ ਲਾਂਭੇ ਹੋ ਜਾਣ। ਜਦ ਜਥੇਦਾਰ ਵਾਲੇ ਫਰਜ਼ ਹੀ ਨਹੀਂ ਨਿਭਾਉਣੇ ਤਾਂ ਉਹਦੇ ਨਾਲ ਕਾਹਤੋਂ ਚਿੰਬੜੇ ਰਹਿਣਾ। ਪਹਿਲਾਂ ਬਾਦਲ ਦਲ ਨੇ sukhbir singh badal ਦਾ ਅਸਤੀਫਾ ਲਮਕਾਈ ਰੱਖਿਆ, ਫਿਰ ਸਾਜ਼ਿਸ਼ ਤਹਿਤ ਜਥੇਦਾਰ ਹਰਪ੍ਰੀਤ ਸਿੰਘ ਉੱਤੇ ਦੋਸ਼ ਲਵਾ ਕੇ ਜਾਂਚ ਕਮੇਟੀ ਵਿੱਚ ਉਲਝਾ ਦਿੱਤਾ। ਜਥੇਦਾਰ ਰਘਬੀਰ ਸਿੰਘ ਉੱਤੇ ਵੀ ਦਬਾਅ ਬਣਾ ਕੇ ਵਿਦੇਸ਼ ਭੇਜ ਦਿੱਤਾ ਤੇ ਸੱਤ ਮੈਂਬਰੀ ਕਮੇਟੀ ਨੂੰ ਅਜੇ ਤੱਕ ਨਹੀਂ ਮੰਨਿਆ। ਸਗੋਂ ਸੱਤ ਮੈਂਬਰੀ ਕਮੇਟੀ ਦੀ ਹੀ ਮੈਂਬਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸਪੁੱਤਰੀ ਬੀਬੀ ਸਤਵੰਤ ਕੌਰ ਦੀ ਵੀ ਕਿਰਦਾਰ ਕੁਸ਼ੀ ਕਰਵਾ ਦਿੱਤੀ। ਬਾਦਲਕਿਆਂ ਵੱਲੋਂ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਰੋਲਿਆ ਜਾ ਰਿਹਾ, ਜੋ ਸਿੱਖ ਪੰਥ ਉੱਤੇ ਵੱਡਾ ਹਮਲਾ ਹੈ। ਜੇਕਰ ਬਾਦਲਕਿਆਂ ਨੇ ਸਮੇਂ ਅਨੁਸਾਰ ਹੀ ਤਖਤ ਸਾਹਿਬ ਦਾ ਹੁਕਮ ਮੰਨਿਆ ਹੁੰਦਾ ਤਾਂ ਉਹਨਾਂ ਦੀ ਦੁਰਗਤੀ ਨਾ ਹੁੰਦੀ। ਬਾਦਲਕੇ ਵਾਰ-ਵਾਰ ਗਲਤੀਆਂ ਨੂੰ ਦੁਹਰਾ ਰਹੇ ਹਨ। ਬਾਦਲਕੇ ਸੌ ਗੰਢੇ ਵੀ ਖਾਂਦੇ ਹਨ ਤੇ ਸੌ ਛਿੱਤਰ ਵੀ। ਬਾਦਲਕਿਆਂ ਦਾ ਸਾਥ ਦੇਣਾ ਪਹਿਲਾਂ ਪਾਪ ਸੀ, ਹੁਣ ਤਾਂ ਮਹਾਪਾਪ ਹੈ। ਬਾਦਲਕਿਆਂ ਦੀ ਅਯੋਗ ਕਰਾਰ ਦਿੱਤੀ ਲੀਡਰਸ਼ਿਪ ਨੂੰ ਪੰਥ ਆਪਣੇ ਸਿਰ ਉੱਤੇ ਨਹੀਂ ਬੈਠਣ ਦੇਵੇਗਾ ਅਤੇ ਨਾ ਹੀ ਇਹਨਾਂ ਦੀ ਅਕਾਲੀ ਦਲ ਵਿੱਚ ਅਗਵਾਈ ਮਨਜ਼ੂਰ ਕਰੇਗਾ। ਦੋ ਵਾਰ ਜਾਂਚ ਕਮੇਟੀ ਦਾ ਸਮਾਂ ਵਧਾ ਕੇ gyani harpreet singh ਨੂੰ ਫਾਰਗ ਕਰਨ ਤੇ ਬਾਦਲਕਿਆਂ ਨੂੰ ਬਚਾਉਣ ਦੇ ਯਤਨ ਹੋ ਰਹੇ ਹਨ। ਜਥੇਦਾਰ gyani raghbir singh ਇਹ ਯਾਦ ਰੱਖਣ ਕਿ ਉਹਨਾਂ ਨੇ ਇਤਿਹਾਸ ਵਿੱਚ ਆਪਣਾ ਨਾਂ ਅਕਾਲੀ ਫੂਲਾ ਸਿੰਘ ਵਾਂਗ ਲਿਖਵਾਉਣਾ ਹੈ ਜਾਂ ਗੁਰਬਚਨ ਸਿੰਘ ਵਾਂਗ। ਅਠਾਈ ਜਨਵਰੀ ਵਾਲੀ ਮੀਟਿੰਗ ਬਾਦਲਕਿਆਂ ਦੇ ਦਬਾਅ ਹੇਠ ਹੀ gyani raghbir singh ਨੇ ਮੁਲਤਵੀ ਕੀਤੀ ਹੈ। ਦੋ ਦਸੰਬਰ ਵਾਲੇ ਫੈਸਲੇ ਨੂੰ ਹਰਗਿਜ਼ ਨਹੀਂ ਬਦਲਿਆ ਜਾ ਸਕਦਾ। ਨਾ ਤਾਂ ਅਕਾਲੀ ਦਲ ਵਿੱਚ sukhbir singh badal ਦੀ ਪ੍ਰਧਾਨਗੀ ਮਨਜ਼ੂਰ ਹੈ ਤੇ ਨਾ ਹੀ ਸੱਤ ਮੈਂਬਰੀ ਕਮੇਟੀ ਵਿੱਚ ਵਾਧਾ। ਬਾਦਲਕੇ ਸੁਧਰੇ ਨਹੀਂ, ਸਗੋਂ ਦੁਬਾਰਾ ਖਾਲਸਾ ਪੰਥ ਅਤੇ ਪੰਜਾਬ ਵਾਸੀਆਂ ਨੂੰ ਭਰਮਾਉਣ ਦਾ ਯਤਨ ਕਰ ਰਹੇ ਹਨ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ gyani raghbir singh ਨੂੰ ਅਪੀਲ ਹੈ ਕਿ ਉਹ ਬਾਦਲਕਿਆਂ ਨੂੰ ਅਕਾਲ ਤਖਤ ਤੇ ਦੁਬਾਰਾ ਤਲਬ ਕਰਕੇ ਦੋ ਦਸੰਬਰ ਵਾਲੇ ਫੈਸਲੇ ਪੂਰੀ ਤਰ੍ਹਾਂ ਲਾਗੂ ਕਰਵਾਉਣ। ਜੇ ਬਾਦਲ ਦਲ ਨਹੀਂ ਮੰਨਦਾ ਤਾਂ ਇਹਨਾਂ ਨੂੰ ਖਾਲਸਾ ਪੰਥ ਵਿੱਚੋਂ ਛੇਕ ਦੇਣ। ਜੇਕਰ ਜਥੇਦਾਰ ਅਜਿਹਾ ਨਹੀਂ ਕਰ ਸਕਦੇ ਤਾਂ ਫਿਰ ਉਹ ਖੁਦ ਹੀ ਅਸਤੀਫੇ ਦੇ ਕੇ ਲਾਂਭੇ ਹੋ ਜਾਣ। ਜਦ ਜਥੇਦਾਰ ਵਾਲੇ ਫਰਜ਼ ਹੀ ਨਹੀਂ ਨਿਭਾਉਣੇ ਤਾਂ ਉਹਦੇ ਨਾਲ ਕਾਹਤੋਂ ਚਿੰਬੜੇ ਰਹਿਣਾ।
ਪਹਿਲਾਂ ਬਾਦਲ ਦਲ ਨੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲਮਕਾਈ ਰੱਖਿਆ, ਫਿਰ ਸਾਜ਼ਿਸ਼ ਤਹਿਤ ਜਥੇਦਾਰ ਹਰਪ੍ਰੀਤ ਸਿੰਘ ਉੱਤੇ ਦੋਸ਼ ਲਵਾ ਕੇ ਜਾਂਚ ਕਮੇਟੀ ਵਿੱਚ ਉਲਝਾ ਦਿੱਤਾ। ਜਥੇਦਾਰ ਰਘਬੀਰ ਸਿੰਘ ਉੱਤੇ ਵੀ ਦਬਾਅ ਬਣਾ ਕੇ ਵਿਦੇਸ਼ ਭੇਜ ਦਿੱਤਾ ਤੇ ਸੱਤ ਮੈਂਬਰੀ ਕਮੇਟੀ ਨੂੰ ਅਜੇ ਤੱਕ ਨਹੀਂ ਮੰਨਿਆ, ਸਗੋਂ ਸੱਤ ਮੈਂਬਰੀ ਕਮੇਟੀ ਦੀ ਹੀ ਮੈਂਬਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸਪੁੱਤਰੀ ਬੀਬੀ ਸਤਵੰਤ ਕੌਰ ਦੀ ਵੀ ਕਿਰਦਾਰ ਕੁਸ਼ੀ ਕਰਵਾ ਦਿੱਤੀ। ਬਾਦਲਕਿਆਂ ਵੱਲੋਂ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਨੂੰ ਰੋਲਿਆ ਜਾ ਰਿਹਾ, ਜੋ ਸਿੱਖ ਪੰਥ ਉੱਤੇ ਵੱਡਾ ਹਮਲਾ ਹੈ। ਜੇਕਰ ਬਾਦਲਕਿਆਂ ਨੇ ਸਮੇਂ ਅਨੁਸਾਰ ਹੀ ਤਖਤ ਸਾਹਿਬ ਦਾ ਹੁਕਮ ਮੰਨਿਆ ਹੁੰਦਾ ਤਾਂ ਉਹਨਾਂ ਦੀ ਦੁਰਗਤੀ ਨਾ ਹੁੰਦੀ। ਬਾਦਲ ਕੇ ਵਾਰ-ਵਾਰ ਗਲਤੀਆਂ ਨੂੰ ਦੁਹਰਾ ਰਹੇ ਹਨ। ਬਾਦਲ ਕੇ ਸੌ ਗੰਢੇ ਵੀ ਖਾਂਦੇ ਹਨ ਤੇ ਸੌ ਛਿੱਤਰ ਵੀ। ਬਾਦਲਕਿਆਂ ਦਾ ਸਾਥ ਦੇਣਾ ਪਹਿਲਾਂ ਪਾਪ ਸੀ, ਹੁਣ ਤਾਂ ਮਹਾਪਾਪ ਹੈ। ਬਾਦਲਕਿਆਂ ਦੀ ਅਯੋਗ ਕਰਾਰ ਦਿੱਤੀ ਲੀਡਰਸ਼ਿਪ ਨੂੰ ਪੰਥ ਆਪਣੇ ਸਿਰ ਉੱਤੇ ਨਹੀਂ ਬੈਠਣ ਦੇਵੇਗਾ ਅਤੇ ਨਾ ਹੀ ਇਹਨਾਂ ਦੀ ਅਕਾਲੀ ਦਲ ਵਿੱਚ ਅਗਵਾਈ ਮਨਜ਼ੂਰ ਕਰੇਗਾ। ਦੋ ਵਾਰ ਜਾਂਚ ਕਮੇਟੀ ਦਾ ਸਮਾਂ ਵਧਾ ਕੇ gyani harpreet singh ਨੂੰ ਫਾਰਗ ਕਰਨ ਤੇ ਬਾਦਲਕਿਆਂ ਨੂੰ ਬਚਾਉਣ ਦੇ ਯਤਨ ਹੋ ਰਹੇ ਹਨ। ਜਥੇਦਾਰ gyani raghbir singh ਇਹ ਯਾਦ ਰੱਖਣ ਕਿ ਉਹਨਾਂ ਨੇ ਇਤਿਹਾਸ ਵਿੱਚ ਆਪਣਾ ਨਾਂ ਅਕਾਲੀ ਫੂਲਾ ਸਿੰਘ ਵਾਂਗ ਲਿਖਵਾਉਣਾ ਹੈ ਜਾਂ ਗੁਰਬਚਨ ਸਿੰਘ ਵਾਂਗ। ਅਠਾਈ ਜਨਵਰੀ ਵਾਲੀ ਮੀਟਿੰਗ ਬਾਦਲਕਿਆਂ ਦੇ ਦਬਾਅ ਹੇਠ ਹੀ gyani raghbir singh ਨੇ ਮੁਲਤਵੀ ਕੀਤੀ ਹੈ। ਦੋ ਦਸੰਬਰ ਵਾਲੇ ਫੈਸਲੇ ਨੂੰ ਹਰਗਿਜ਼ ਨਹੀਂ ਬਦਲਿਆ ਜਾ ਸਕਦਾ। ਨਾ ਤਾਂ ਅਕਾਲੀ ਦਲ ਵਿੱਚ sukhbir singh badal ਦੀ ਪ੍ਰਧਾਨਗੀ ਮਨਜ਼ੂਰ ਹੈ ਤੇ ਨਾ ਹੀ ਸੱਤ ਮੈਂਬਰੀ ਕਮੇਟੀ ਵਿੱਚ ਵਾਧਾ। ਬਾਦਲ ਕੇ ਸੁਧਰੇ ਨਹੀਂ, ਸਗੋਂ ਦੁਬਾਰਾ ਖਾਲਸਾ ਪੰਥ ਅਤੇ ਪੰਜਾਬ ਵਾਸੀਆਂ ਨੂੰ ਭਰਮਾਉਣ ਦਾ ਯਤਨ ਕਰ ਰਹੇ ਹਨ।